ਮਨਪ੍ਰੀਤ, ਕਿੱਦਾਂ ਚੱਲਣ ਦਿਆ ਤੇਰਾ ਬੁਟੀਕ?
ਬੁਟੀਕ ਤੇ ਹਜੇ ਤੇ ਠੀਕ ਠਾਕ ਹੀ ਆ।
ਅੱਛਾ, ਨਹੀਂ ਕਿ ਆਉਂਦਾ ਨੀ ਗਾ ਸੂਟ?
ਨਹੀਂ, ਆਉਂਦੇ ਆ, ਤਿੰਨ ਚਾਰ ਹੀ ਆਉਂਦੇ ਆ ਦਿਨ ਦੇ ਸਾਰੇ।
ਅੱਛਾ, ਕੋਈ ਨੀ ਆਉਣ ਲੱਗ ਪੈਣੇ ਆ। ਹੌਲੀ ਹੌਲੀ ਕੰਮ ਚੱਲਦੇ ਆ।
ਆਹੋ, ਹਜੇ ਪਤਾ ਨੀ ਨਾ ਪਤਾ ਨੀ ਨਾ ਅਜੇ ਲੋਕਾਂ ਨੂੰ, ਪਤਾ ਲੱਗ ਜੂਗਾ ਤੇ ਹੌਲੀ ਹੌਲੀ ਫਿਰ ਚੱਲੂਗਾ।
ਹਾਂ ਹਾਂ, ਨਹੀਂ ਚੱਲ ਵਧੀਆ ਹੀ ਆ, ਚੱਲ ਜੇ।
ਹਾਂਜੀ।
ਹਾਂ, ਤੇ ਅੱਜ ਕੱਲ੍ਹ ਤੇ ਸਾਰੇ ਜੀਅ ਜੇ ਕਮਾਉਣ ਤੇ ਫੇਰ ਹੀ ਗੁਜ਼ਾਰੇ ਹੁੰਦੇ ਆ।
ਸਹੀ ਗੱਲ ਆ, ਇੰਨੀ ਜ਼ਿਆਦਾ ਮਹਿੰਗਾਈ ਹੋ ਗਈ ਹੈ ਨਾ ਵੀ ਬਾਜ਼ਾਰ ਦੇ ਵਿੱਚ ਤੇ ਵੜਿਆ ਨਹੀਂ ਜਾਂਦਾ ਹੁਣ।
ਹਾਂ ਹਾਂ, ਨਹੀਂ ਵੜਿਆ ਜਾਂਦਾ ਕਿ ਪੈਸੇ ਨਾਲ ਬਣਦਾ ਹੀ ਕੁਛ ਨਹੀਂ ਆ ਤੇ।
ਹੂੰ, ਕੁਛ ਨੀ ਬਣਦਾ।
ਹਮ।
ਆ ਪੰਜ ਛੇ ਸੌ ਰੁਪਈਆ ਤੇ ਐਵੇਂ ਆਮ ਸੌ ਰੁਪਈਏ ਵਰਗਾ ਹੀ ਹੋ ਗਿਆ ਹੁਣ।
ਆਹ ਏਦਾਂ ਏਦਾਂ ਹੀ ਆ।
ਹੂੰ।
ਚੱਲ ਕਮਾਵਾਂਗੇ ਤੇ ਫੇਰ ਹੀ ਚੱਲ ਕੱਲ੍ਹ ਨਿਆਣੇ ਸੈੱਟ ਕਰਾਂਗੇ।
ਤੇ ਹੋਰ ਨਿਆਣੇ ਤੇ ਹੁਣ ਜਵਾਨ ਹੋਣ ਲੱਗ ਗਏ ਆ।
ਹਾਂ, ਹੁਣ ਤੇ ਆਈਲੈਟਸ ਦਾ ਹੀ ਬੜਾ ਹੁਣ ਪੈ ਗਿਆ ਤੇ ਕਿੰਨਾ ਪੈਸਾ ਲੱਗਦਾ, ਸਾਰੇ ਬੱਚੇ ਆਈਲੈਟਸ ਹੀ ਕਰਨ ਦਿਆ ਵਾ।
ਆਹੋ।
ਸਾਡਿਆਂ ਨੇ ਵੀ ਗਾਂਹ ਇਹੀ ਕਹਿਣਾ ਵੀ ਅਸੀਂ ਵੀ ਆਈਲੈਟਸ ਕਰਕੇ ਬਾਹਰ ਹੀ ਜਾਣਾ ਵਾ।
ਨਾਲੇ ਇੱਥੇ ਤੇ ਹੈ ਹੀ ਕੁਛ ਨੀ ਆ।
ਹਾਂ, ਨਹੀਂ ਕਿ
ਹੁਣ ਵੇਖ ਕਿੰਨੀ ਆ ਨਾ ਸਿਰ ਖਪਾਈ ਹੋਣ ਡਈ ਆ ਤੇ ਬਣਦਾ ਕੁਛ ਵੀ ਨੀ।
ਆਹੋ। ਹਾਂ, ਨਹੀਂ ਬਣਦਾ ਕਿ। ਪਰ ਚਲੋ ਕੋਈ ਗੱਲ ਨਹੀਂ, ਆਪੇ ਚੱਲੂਗਾ ਨਾ।
ਚਲੋ। ਆਹੋ।
ਹਾਂ।
ਸਾਰੇ ਕਮਾਈ ਜਾਵਾਂਗੇ ਤੇ ਚਲੋ ਵਧੀਆ ਸਰੀ ਜਾਊਗਾ ਸਾਡਾ ਵੀ।
ਹਾਂ। ਹੂੰ।
ਮਿਹਨਤ ਹੀ ਆ ਜਿੰਨੀ ਕਰ ਲੋ।
ਆਹ ਇਹ ਤੇ ਹੈ ਹੀ ਆ। ਮਨਪ੍ਰੀਤ, ਏਦਾਂ ਕਰ, ਬੱਚੇ ਆਉਣ ਵਾਲੇ ਸਕੂਲੋਂ ਤੇ ਤੂੰ ਚਾਹ ਬਣਾ ਲਾ ਤੇ ਆ ਮੈਂ ਕਰ ਲੈਨੀ ਆ।
ਚਲੋ ਠੀਕ ਆ, ਫਿਰ ਮੈਂ ਚਾਹ ਚੂਹ ਵੇਖਦੀ ਆ।
ਹਾਂ।
ਉਹਨਾਂ ਤੇ ਆਉਂਦਿਆਂ ਕੁਛ ਨਾ ਕੁਛ ਖਾਣ ਨੂੰ ਮੰਗਣ ਲੱਗ ਜਾਣਾ।
ਆਹੋ।
ਹਾਂ।
ਮਨਪ੍ਰੀਤ, ਗੱਲ ਸੁਣੀ ਮੇਰੀ।
ਹਾਂਜੀ ਅੰਮੀ, ਆਵਾਜ਼ ਮਾਰ।
ਮੰਨਾ ਆਊਗਾ ਨਾ, ਉਹਨੂੰ ਆਖੀ ਮੇਰੀ ਦਵਾਈ ਲਿਆ ਦੇ।
ਹਾਂਜੀ। ਅੱਛਾ, ਮੁੱਕ ਗਈ ਆ?
ਹਾਂ, ਮੁੱਕ ਗਈ ਆ।
ਠੀਕ ਹੈ।
ਤੇ ਉਹਨੂੰ ਕਹਿ ਦੀ ਦਵਾਈ ਲਿਆ ਦੇ, ਕੋਈ ਸਰੀਰ ਮੇਰਾ ਠੀਕ ਨਹੀਂ ਗਾ।
ਅੱਛਾ, ਕੋਈ ਨੀ, ਹੋਰ ਤੇ ਨਹੀਂ ਕੁਛ ਮੰਗਾਉਣਾ? ਵੇਖ ਲੈਣਾ ਸੀ।
ਨਹੀਂ, ਹੋਰ ਤਾਂ ਨਹੀਂ ਮੈਂ ਕੁਛ ਵੀ ਮੰਗਾਉਣਾ ਧੀਏ, ਦਵਾਈ ਮੁੱਕੀ।
ਚਲੋ ਕੋਈ ਨੀ, ਆਉਂਦੇ ਆ ਤੇ ਮੈਂ ਕਹਿ ਦਿੰਨੀ, ਸੁਣਾ ਦਿੰਨੀ ਆ।
ਚੰਗਾ।
ਹਾਂ ਠੀਕ। ਪੀਣਾ ਚਾਹ ਪਾਣੀ ਕੁਛ?
ਨਹੀਂ, ਪਾਣੀ ਚਾਹ ਦਾ ਨਹੀਂ ਕੋਈ ਗੱਲ।
ਅੱਛਾ, ਚਲ ਠੀਕ।
ਨਹੀਂ।
ਨੀ ਮੇਰੀ ਧੀ ਆ ਗਈ ਆ।
ਹਾਂਜੀ।
ਆ ਲੈ। ਉੱਪਰ ਚੜ ਯੂਨੀਫਾਰਮ ਲਾ।
ਗੁਰੂ ਫੜਾਈ ਮੈਨੂੰ।
ਯੂਨੀਫਾਰਮ ਤੇ ਲਾ ਲੈਂਦਾ।
ਬਾਅਦ ਚੋਂ ਲਾ ਲੈਣਾ ਵਾ।
ਹਾਂਜੀ, ਸਾਡੇ ਸਕੂਲੇ ਦਾ ਫੰਕਸ਼ਨ ਆ, ਮੈਂ ਉੱਥੇ ਪਾਰਟੀਸਪੇਟ ਕਰ ਆਈ ਹਾਂ, ਹਨਾ।
ਘਰ ਆਈ ਆ ਕਿ ਕਰਨਾ ਵਾ ਜੇ?
ਕਰ ਆਈ ਹਾਂ ਮੈਂ ਆਪਣਾ।
ਮਤਲਬ ਤੂੰ ਨਾਮ ਲਿਖਾਈ ਆ?
ਹਾਂ, ਤੇ ਨਾ
ਕਿੱਦਣ ਵਾ ਫੰਕਸ਼ਨ?
ਫੰਕਸ਼ਨ ਮੈਂ ਨੇ ਕਿਹਾ ਕੱਲ੍ਹ ਦਾ ਦਿਨ ਛੱਡ ਕੇ ਫੰਕਸ਼ਨ ਆ।
ਅੱਛਾ, ਤੇ ਕੀ ਪਾਉਣਾ ਈ ਉੱਥੇ?
ਮੈਂ ਇਹਨੂੰ ਨਾ ਸੋਹਣੀ ਜਿਹੀ ਡਰੈਸ ਬਣਾ ਦਿਓ।
ਤੇ ਸੋਹਣੀ ਜਿਹੀ ਡਰੈਸ ਬਣਾ ਦਿਓ। ਤੇ ਪਹਿਲਾਂ ਤੂੰ ਸੁੱਤੀ? ਪਹਿਲਾਂ ਮੈਨੂੰ ਦੱਸਦੀ ਤੇ ਸੋਹਣੀ ਜਿਹੀ ਡਰੈਸ ਵੀ ਬਣ ਜਾਂਦੀ। ਤੇ ਹੁਣ ਦੱਸ ਮੈਂ ਤੇਰੀ ਸੋਹਣੀ ਡਰੈਸ ਕਿੱਦਾਂ ਬਣਾਦਾ ਇੱਕ ਦਿਨ ਦੇ ਵਿੱਚ?
ਮੰਮਾ ਜੀ, ਮੈਂ ਨਹੀਂ ਯੂਨੀਫਾਰਮ, ਜਿੰਨਾ ਚਿਰ ਤੁਸੀਂ ਮੈਨੂੰ ਡਰੈਸ ਨਹੀਂ ਬਣਾ ਕੇ ਦਿੰਦੇ।
ਯੂਨੀਫਾਰਮ ਲਵਾ ਲਾ ਚੁੱਪ ਕਰਕੇ।
ਦੱਸ ਇਹ ਕੁੜੀ ਦਾ ਵੀ ਸਰਿਆ ਹੀ ਪਿਆ ਵਾ ਵੀ ਮੈਨੂੰ ਪਹਿਲਾਂ ਦੱਸਦੀ ਤੇ ਮੈਂ ਕਿੰਨੀਆਂ ਇਹਦੀਆਂ ਡਰੈਸਾਂ ਸੀ ਦੇਣੀਆਂ ਸੀਗੀਆਂ। ਹੁਣ ਪੈਰ ਤੇ ਦੱਸਣ ਡਈ ਆ, ਹੁਣ ਬੰਦਾ ਕੀ ਕਰੂਗਾ?
ਕੀ ਹੋਇਆ ਮਨਪ੍ਰੀਤ?
ਹੁਣ ਆ ਗਈ ਹੈ ਦੀਦੀ।
ਹਾਂ,
ਸਮਰੀਤ ਕਹਿੰਦੀ ਸਕੂਲੇ ਫੰਕਸ਼ਨ ਵਾ ਤੇ ਮੈਂ ਪਾਰਟੀਸਪੇਟ ਕਰਨਾ ਵਾ।
ਆਹ ਪਹਿਲਾਂ ਦੱਸ ਦਿੰਦੀ ਹੈ ਨਾ।
ਆਹੋ, ਤੇ ਹੁਣ ਕਹਿੰਦੀ ਡਰੈਸ ਵੀ ਮੈਨੂੰ ਸੋਹਣੀ ਚਾਹੀਦੀ ਹੈ, ਤੇ ਹੁਣ ਦੱਸ ਕੀ ਕਰੇ ਬੰਦਾ।
ਕਿੱਦਣ ਆ ਫੰਕਸ਼ਨ?
ਪਰਸੋਂ ਵਾ।
ਆਹੋ, ਪਰਸੋਂ ਤੱਕ ਤੇ ਫਿਰ ਔਖੀ ਆ ਨਾ ਤਿਆਰ ਹੋਣੀ।
ਆਹੋ, ਮੈਂ ਦਿਨ ਦੇ ਵਿੱਚ ਇੱਕ ਰਹਿ ਗਿਆ ਤੇ ਤੂੰ ਪਹਿਲਾਂ ਦੱਸਦੀ ਤੇ ਬੰਦਾ ਹਨਾ ਕੱਪੜਾ ਕੁਪੜਾ ਲਿਆ ਕੇ ਸੋਹਣੀ ਤਿਆਰੀ ਕਰਦਾ ਵਾ।
ਹਾਂ। ਆਹ ਤੇ ਕੱਲ ਹੈਗਾ ਵੀ ਐਤਵਾਰ ਆ।
ਆਹੋ।
ਠੀਕ, ਪਰ ਨਾ ਮੇਰੇ ਤੋਂ ਇੱਕ ਹੈਗੀ ਫੁਲਕਾਰੀ ਪਈ ਆ, ਉਹਦਾ ਬਣਾ ਦੇ ਇਹਨੂੰ, ਡਰੈਸ ਬਣਾ ਦੇ, ਬਣਾ ਦੇ, ਤੂੰ ਲੈਣੀ ਆ ਆਪੇ।
ਹਾਂਜੀ। ਆਹੋ, ਨਹੀਂ ਬਣਾ ਤੇ ਮੈਂ ਲੈਣੀ।
ਆਹੋ, ਚਲੋ ਉਹਦਾ ਸਰ ਜੂਗਾ ਨਾ।
ਹਾਂ, ਅਤੇ ਦੱਸ ਪਹਿਲਾਂ ਦੱਸਦੀ ਤੇ ਕਿੱਡਾ ਸੋਹਣਾ ਕਰਕੇ ਦੇਣਾ ਸੀਗਾ ਇਹਨੂੰ ਤਿਆਰ।
ਆਹ ਨਹੀਂ, ਮੈਂ ਵੇਖਣ ਡਈ ਸੀਗੀ, ਉਹਦਾ ਮੂੰਹ ਬਣਿਆ ਸੀਗਾ ਤੇ ਮੈਨੂੰ ਵੀ ਹੋਰ ਤਰ੍ਹਾਂ ਹੋਈ।
ਆਹੋ, ਹੁਣ ਬੜੀ ਹੋ ਕੇ ਔਖੀ ਹੋ ਕੇ ਗਈ ਆ ਕਿ।
ਹਾਂ, ਨਹੀਂ ਪਰ ਉਹਦਾ ਸੋਹਣੀ ਬਣ ਜਾਣੀ ਡਰੈਸ, ਜੇ ਨਾ ਤਿਆਰ ਕਰ ਲਓ ਨਾ ਤਾਂ ਸੋਹਣੀ ਬਣ ਜਾਣੀ ਆ।
ਹਾਂਜੀ, ਆਹੋ, ਕੋਈ ਨਹੀਂ, ਤੁਸੀਂ ਮੈਨੂੰ ਦਿਖਾ ਦਿਓ।
ਹਾਂ, ਕੋਈ ਨਹੀਂ, ਮੈਂ ਦਿਖਾ ਦਿੰਦੀ।
ਹਾਂ, ਠੀਕ।
ਗੋਪੀ,
ਹਾਂਜੀ ਮੰਮੀ।
ਗੱਲ ਸੁਣ,
ਹਾਂਜੀ।
ਮੈਂ ਉਹ ਗੁਆਂਢੀਆਂ ਦੀ ਵਹੁਟੀ ਵੇਖਣ ਜਾਣਾ ਸੀ
ਅੱਛਾ।
ਤੇ ਰੁਪਈਆ ਪੰਜ ਸੌ ਦੇ ਮੈਨੂੰ।
ਮੰਮੀ, ਮੇਰੇ ਤੋਂ ਪੈਸੇ ਕਿੱਥੋਂ ਆਏ? ਮੈਨੂੰ ਤਾਂ ਅਜੇ ਤਨਖਾਹ ਹੀ ਨਹੀਂ ਮਿਲੀ। ਮੇਰੇ ਤੋਂ ਪੈਸੇ ਹੈ ਨਹੀਂ, ਤੁਸੀਂ ਇੱਦਾਂ ਕਰੋ, ਤੁਸੀਂ ਮਨਪ੍ਰੀਤ ਨੂੰ ਪੁੱਛ ਲਓ।
ਚੱਲ ਅੱਛਾ ਧੀਏ, ਕੀ ਕਰ ਲੈਣਾ ਫਿਰ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਹਾਂ, ਚਲੋ ਉਹਨੂੰ ਪੁੱਛ ਲਓ। ਠੀਕ ਠੀਕ।
ਜਦੋਂ ਪੁੱਛ ਲਈਏ ਉਦੋਂ ਜਾਂਦੀ ਆ ਮੇਰੇ ਕੋਲ ਤੇ ਕਿਤੇ ਪੈਸਾ ਹੀ ਹੈ ਨਹੀਂ, ਕਦੀ ਨਹੀਂ ਦਿੱਤੇ। ਗਾ ਮੈਂ ਮਨਪ੍ਰੀਤ ਨੂੰ ਪੁੱਛ ਲੈਂਦੀ। ਮਨਪ੍ਰੀਤ,
ਹਾਂਜੀ ਅੰਮਾ।
ਮੈਨੂੰ ਦਿਓ ਫਿਰ ਪੈਸੇ, ਮੈਂ ਵੇਖ ਆਵਾਂ ਵਹੁਟੀ।
ਅੱਛਾ, ਸੋਨੂੰ ਦੀ ਵਹੁਟੀ ਵੇਖਣ ਜਾਣਾ ਵਾ?
ਹਾਂ, ਪੰਜ ਸੌ ਰੁਪਈਆ ਦੇ ਮੈਨੂੰ।
ਅੱਛਾ ਅੱਛਾ, ਠੀਕ ਹੈ। ਉਦਣ ਦੇ ਗਏ ਨਹੀਂ ਲੱਗਦਾ।
ਨਹੀਂ ਗਏ ਨਹੀਂ,
ਅੱਛਾ, ਆ ਲਓ। ਇਕੱਲੇ ਜਾਣਾ ਤੁਸੀਂ?
ਇਕੱਲੇ ਜਾਊਂ, ਜਾਣਾ ਤੇ ਨਾਲ ਚੱਲ ਫਿਰ ਫਿਰ।
ਨਹੀਂ, ਮੈਂ ਨਾ ਹਜੇ ਉਹ ਕੰਮ ਕਾਰ ਕਰਨਾ ਵਾ ਤੇ ਮੈਂ ਤਾਂ ਥੱਕੀ ਸੀਗੀ ਤੇ ਮੈਂ ਕਿਹਾ ਚੱਲ ਦੋ ਮਿੰਟ ਬਹਿ ਲੈਨੀ ਆ।
ਅੱਛਾ ਅੱਛਾ,
ਫੋਨ ਜਿਹਾ ਆਉਣ ਡਿਆ ਸੀਗਾ ਤੇ ਮੈਂ ਕਿਹਾ ਇੱਥੇ ਬਹਿ ਕੇ ਸੁਣ ਲੈਨੀ ਆ, ਤੇ ਤੁਸੀਂ ਵੇਖ ਆਓ ਫਿਰ।
ਚੰਗਾ।
ਹਾਂ ਭਲਵਾਨ ਬੈਠਾ।
ਹਾਂ ਬੈਠੇ ਹੋਰ
ਇਹ ਸਲਾਹ ਕਰਨੀ ਤੇਰੇ ਨਾਲ ਇੱਕ।
ਕਿਹੜੀ ਸਲਾਹ ਕਰਨੀ?
ਯਾਰ ਗੱਡੀ ਨਾ ਲੈ ਲਈਏ,
ਆਹ ਜੀਅ ਤੇ ਮੇਰਾ ਵੀ ਕਰਦਾ ਸਲਾਹ ਕਰਨ ਨੂੰ, ਪਰ ਲਈਏ ਕਿੱਦਾਂ?
ਟ੍ਰੈਫਿਕ ਬੜੀ ਹੋ ਗਈ ਆ ਤੇ ਨਿਆਣੇ ਵੀ ਆ, ਮੋਟਰਸਾਈਕਲ ਤੇ ਜਾਇਆ ਵੀ ਨਹੀਂ ਜਾਂਦਾ।
ਗੱਡੀ ਬਿਨਾਂ ਸਰਦਾ ਵੀ ਨਹੀਂ ਕਰਦਾ।
ਆਹ ਤੇ ਮੇਰਾ ਇਰਾਦਾ ਗੱਡੀ ਲੈ ਲਈਏ।
ਤੇ ਲੈਣੀ ਕਿੱਦਾਂ ਵਾ?
ਕਿਸ਼ਤਾਂ ਕਰ ਲੈਂਦੇ, ਮੈਂ ਫਿਰ ਤਨਖਾਹ ਆਪਣੀ ਚੋਂ ਕਢਾ ਲੈਂਦਾ ਗੱਡੀ, ਕੇਸ ਕਰਾ ਲੈਂਦਾ ਤਨਖਾਹ ਦਾ,
ਹਾਂ
ਤੇ ਮੈਂ ਕਿਸ਼ਤਾਂ ਕੁਸ਼ਤਾਂ ਤਰੀ ਜਾਣੀਆਂ ਤਨਖਾਹ ਕੱਟ ਕੇ, ਤੇ ਤੈਨੂੰ ਤਨਖਾਹ ਦਾ ਤੂੰ ਘਰ ਦਾ ਸੌਦਾ ਸੌਦਾ ਲੈ ਕੇ ਘਰ ਚੂਰ ਚਲਾ ਜਾਈਂ।
ਠੀਕ ਆ, ਚਲੋ ਇੱਦਾਂ ਕਰ ਲੈਂਦੇ, ਇੱਦਾਂ ਵਧੀਆ ਰਹਿਣਾ ਕੰਮ, ਨਾਲੇ ਸੰਦ ਬਣ ਜਾਣਾ ਘਰ ਦਾ।
ਤੇ ਆਹੋ ਤੇ ਆਪਣੀਆਂ ਕਰੀਏ। ਆਹੋ ਨਹੀਂ ਸਰਦਾ ਨਹੀਂ ਗੱਡੀ ਬਿਨਾਂ ਨਹੀਂ ਹੁਣ ਸਰਦਾ।
ਆਹ ਤੁਸੀਂ ਕਰ ਲਓ ਭਾਬੀ ਨਾਲ ਸਲਾਹ ਤੇ ਮੈਂ ਕਰਦਾ ਮਨਪ੍ਰੀਤ ਨਾਲ।
ਨਹੀਂ ਚੱਲ ਕਰ ਤੂੰ ਸਲਾਹ, ਜ਼ਰੂਰੀ ਆ ਗੱਡੀ ਬਿਨਾਂ ਨਹੀਂ ਸਰਦਾ ਹੁਣ। ਚੱਲ ਮੈਂ ਵੀ ਕਰਦਾ ਗੱਲ, ਹੈਂ ਤੂੰ ਵੀ ਕਰੀਂ ਗੱਲ, ਕਰ ਲਾ।
ਕੋਈ ਲੈ ਲੈਨੇ, ਕੋਈ ਲੈ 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 ਲੈਨੇ ਕੋਈ ਨਹੀਂ।
ਗੋਪੀ ਕੀ ਕਰਨ ਡਈ ਆ?
ਹਾਂਜੀ। ਕੁਛ ਨੀ, ਸਾਫ਼ ਸਫਾਈ ਕਰਨ ਡਈ।
ਇੱਧਰ ਆ, ਤੇਰੇ ਨਾਲ ਇੱਕ ਸਲਾਹ ਕਰਨੀ ਆ।
ਕੀ ਸਲਾਹ ਕਰਨੀ ਹੈ?
ਇੱਥੇ ਲਾਗੇ ਬਹਿ ਤੇ ਸਹੀ, ਫੇਰ ਤੈਨੂੰ ਦੱਸਦਾ ਸਲਾਹ ਕਰਨ।
ਹਾਂਜੀ ਦੱਸੋ।
ਮੈਂ ਸਲਾਹ ਕਰਨ ਡਿਆ ਸੀ, ਮੈਂ ਕਿਹਾ ਗੱਡੀ ਨਾ ਲੈ ਲਈਏ, ਹੁਣ ਸਰਦਾ ਨਹੀਂ ਗੱਡੀ ਬਿਨਾਂ।
ਗੱਡੀ ਉਹ ਕਿੱਦਾਂ ਲੈਣੀ?
ਇੱਦਾਂ ਹੀ ਲੈ ਲੈਂਦੇ, ਰਲ ਮਿਲ ਕੇ ਲੈ ਲੈਂਦੇ ਆ।
ਨਹੀਂ ਗੱਡੀ ਤੇ ਚਲੋ ਓਦਾਂ ਗੱਡੀ ਦਾ ਸੁੱਖ ਤਾਂ ਬੜਾ ਵਾ, ਕਿੰਨੇ ਕੰਮ ਸੌਖੇ ਹੋ ਜਾਣੇ ਆ।
ਆਹੋ।
ਹਨਾ, ਤੇ ਪਰ ਲੈਣੀ ਤਾਂ ਔਖੀ ਆ।
ਨਹੀਂ ਨਹੀਂ ਮੈਂ ਮੰਨੇ ਨਾਲ ਕੀਤੀ ਸਲਾਹ।
ਅੱਛਾ, ਕੀ ਕਹਿੰਦਾ ਮੰਨਾ?
ਕਹਿੰਦਾ ਲੈ ਲੈਂਦੇ ਰਲ ਕੇ, ਉਹ ਵੀ ਲੱਗਾ ਮਨਪ੍ਰੀਤ ਨਾਲ ਸਲਾਹ ਕਰਨ। ਮੈਂ ਉਹਨੂੰ ਦੇ ਆ ਸਲਾਹ, ਮੈਂ ਕਿਹਾ ਵੀ ਤੂੰ, ਮੈਂ ਆਪਣੀ ਗੱਡੀ ਤੋਂ ਬੈਂਕ ਤੋਂ ਲੋਨ ਕਰਾ ਲੈਂਦਾ ਆਪਣੀ ਤਨਖਾਹ ਤੋਂ, ਤੇ ਮੈਂ ਕਿਸ਼ਤ ਮਹੀਨੇ ਦੀ ਤਰੀ ਜਾਊਗੀ ਉਹ 'ਚੋਂ, ਤੇ ਉਹਦੀ ਤਨਖਾਹ ਦੇ ਵਿੱਚੋਂ ਸੌਦਾ ਸਾਦਾ ਘਰ ਦਾ ਚੱਲੀ ਜਾਊਗਾ।
ਹਾਂ ਹਾਂ। ਅੱਛਾ।
ਹੁਣ ਗੱਡੀ ਜ਼ਰੂਰੀ ਆ।
ਆਹੋ ਏਦਾਂ ਰਲ ਮਿਲ ਕੇ ਲਈ ਜਾਣੀ ਆ।
ਆਹ ਤੇ
ਹਾਂ ਤੇ ਨਹੀਂ ਵਧੀਆ ਸਗੋਂ ਗੱਡੀ ਲੈ ਲਈਏ ਤਾਂ ਵਧੀਆ ਗੱਲ ਆ।
ਚਲੋ ਠੀਕ ਹੈ, ਤੇ ਉਹ ਵੀ ਮੈਨੂੰ ਕਹਿੰਦਾ ਮਨਪ੍ਰੀਤ ਨਾਲ ਕਰ ਲੈਣਾ ਸਲਾਹ ਤੇ ਗੱਡੀ ਲੈ ਲਈਏ, ਹੁਣ ਜਾਇਆ ਨਹੀਂ ਜਾਂਦਾ ਕਿਤੇ ਵੀ ਗੱਡੀ ਤੋਂ ਬਿਨਾਂ।
ਹਾਂ ਨਹੀਂ ਇਹ ਤਾਂ ਗੱਲ ਹੈਗੀ, ਗੱਡੀ ਦੀ ਤਾਂ ਜ਼ਰੂਰਤ ਹੈਗੀ ਹੈਗੀ ਆ।
ਹਾਂ ਚੱਲ ਠੀਕ ਹੈ ਫਿਰ।
ਚਲੋ
ਹਾਂ ਉਹ ਵੀ ਕਰ ਲੈਂਦਾ ਸਲਾਹ ਫਿਰ ਮਨ ਮਨਪ੍ਰੀਤ ਨਾਲ ਵੀ ਦੱਸ ਵੇਖ ਲੈਂਦੇ ਕਿੱਦਾਂ।
ਹਾਂ ਚਲੋ ਠੀਕ ਆ।
ਚੱਲ।
ਮੰਮੀ, ਪਾਪਾ ਗੱਡੀ ਦੀ ਗੱਲ ਕਰਦੇ ਸੀ।
ਹਾਂ ਪੁੱਤ, ਗੱਡੀ ਕਹਿਣ ਦੇ ਸੀ ਲੈਣੀ ਆ।
ਵਧੀਆ, ਮੇਰੇ ਸਾਰੇ ਦੋਸਤਾਂ ਦੀ ਗੱਡੀ ਹੈਗੀ ਆ।
ਅੱਛਾ।
ਹੁਣ ਸਕੂ ਫਿਰ ਗੱਡੀ ਤੇ ਸਕੂਲੇ ਜਾਇਆ ਕਰਾਂਗੇ।
ਠੀਕ ਆ, ਨਹੀਂ ਆਹੋ ਜੇ ਗੱਡੀ ਲਵਾਂਗੇ ਤੇ ਫਿਰ ਤੈਨੂੰ ਸਕੂਲ ਛੱਡ ਕੇ ਆਉਣਗੇ ਪਾਪਾ ਕੇ।
ਠੀਕ ਆ।
ਹਾਂ ਫਿਰ ਗੱਡੀ ਤੇ ਚੱਲ ਜਿਆ ਕਰੀ।
ਮੰਮੀ ਵੇਖ ਆਏ ਫਿਰ ਵਹੁਟੀ?
ਵੇਖ ਆਈ ਆ, ਬਹੁਤ ਸੋਹਣੀ ਵਹੁਟੀ।
ਅੱਛਾ। ਮੰਮੀ ਉਹ ਮਨਜੋਤ ਲੱਗਦਾ ਮੈਨੂੰ ਚੱਲੇ ਆ ਕਿਤੇ, ਤਿਆਰ ਹੋਈ ਫਿਰਦੇ ਆ। ਤੇ ਆ ਜੋੜੋ ਤੁਸੀਂ ਤੇ ਮੈਂ ਦਵਾਈ ਦੇ।
ਤੇ ਫਿਰ ਪੁੱਛਿਆ ਪੁੱਛਿਆ ਉਹਨੂੰ, ਪੁੱਛਿਆ ਦਵਾਈ ਵੱਲੋਂ?
ਆਹੋ ਮੈਂ ਦੱਸਦਾ ਉਹਨੂੰ। ਠੀਕ ਆ, ਫੇਰ ਉਹਨਾਂ ਨੇ ਕਹਿਣਾ ਮੈਨੂੰ ਕਿਹੜਾ ਦੱਸਿਆ ਸੀਗਾ ਤੁਸੀਂ।
ਨਹੀਂ ਪੁੱਛਿਆ।
ਆਹੋ।
ਮਨਜੋਤ, ਤੁਸੀਂ ਇੱਥੇ ਬੈਠੇ ਆ?
ਹਾਂਜੀ। ਉੱਦਾਂ ਲਿਆ ਫੋਨ ਤੇ ਵੇਖਾਂ।
ਬੜੇ ਤਿਆਰ ਤਿਉਰ ਹੋਏ ਆ, ਚੱਲੇ ਕਿਤੇ?
ਆ ਚੱਲਿਆ ਮੈਂ, ਥੋੜੀ ਸ਼ਾਪਿੰਗ ਜੀ ਕਰਨੀ।
ਦੱਸ ਵੀ ਦਿਆ ਕਰੋ ਘਰੇ ਕਿਸੇ ਨੂੰ।
ਤੇ ਤੂੰ ਨਾਲ ਤਿਆਰ ਹੋ ਜਾਣਾ ਸੀ ਤੇ ਤੂੰ ਖਰ- ਤੂੰ ਤੂੰ ਮੇਰਾ ਖਰਚਾ ਵੱਧ ਕਰਾ ਜਾਣਾ ਸੀ।
ਮੈਂ ਕਾਹਤੋਂ ਤਿਆਰ ਹੋਣਾ ਸੀਗਾ। ਤੇ ਗੱਲ ਸੁਣੋ, ਮੰਮੀ ਦੀ ਨਾ ਦਵਾਈ ਖਤਮ ਹੋਈ ਆ।
ਹਾਂ। ਚੱਲ ਲੈ ਆਊਂ ਤੂੰ ਕੋਈ ਨਹੀਂ।
ਤੇ ਉਹ ਪਰਚੀ ਲੈ ਜਿਓ ਤੇ ਲਈ ਆਇਓ ਸਾਰੀ। ਤੁਹਾਨੂੰ ਤੁਹਾਨੂੰ ਪਤਾ ਹੁਣ ਸਰੀਰ ਤੇ ਦਵਾਈਆਂ ਨਹੀਂ ਚੱਲਦਾ।
ਚੱਲ ਲੈ ਆਊਂ ਕੋਈ ਨਹੀਂ। ਲੈ ਆਉਣਾ ਕੋਈ ਨਹੀਂ। ਤੇ ਸੱਚ ਇੱਕ ਹੋਰ ਗੱਲ ਆ, ਵੀਰ ਸਲਾਹ ਕਰਨ ਡਿਆ ਸੀ ਗੱਡੀ ਲੈਣ ਵਾਸਤੇ।
ਲੈ, ਸਲਾਹਾਂ ਕਰ ਲਈਆਂ ਫਿਰ।
ਆਹ। ਤੇ ਹੋਰ।
ਕਿੱਦਾਂ, ਨਵੀਂ ਲੈਣੀ?
ਕਹਿੰਦੇ ਨਵੀਂ ਕਢਾਉਣੀ ਆ, ਕਿਸ਼ਤਾਂ ਤੇ ਕਢਾ ਲੈਣੇ ਆ।
ਤੇ ਲੈ ਦੱਸ, ਪੈਸੇ ਹੈਗੇ ਨੇ?
ਪੈਸੇ ਕਹਿੰਦੇ ਕਿ ਜਿੱਦਾਂ ਮੈਂ ਕਹਿੰਦੇ ਕਿਸ਼ਤ ਤਾਰੀ ਜਾਊਂਗਾ ਤੇ ਤੂੰ ਘਰ ਦਾ ਚਲਾਈ ਜਾਈਂ ਘਰ।
ਹਾਂ। ਵੇਖ ਲਓ, ਮੇਰੇ ਸਿਰ ਤੇ ਨਾ ਕੋਈ ਵੀ ਆਸ ਰੱਖਿਓ, ਤੁਹਾਨੂੰ ਪਤਾ ਬੁਟੀਕ ਤੇ ਹਜੇ ਉਦਾਂ ਹੀ ਨਵਾਂ ਨਵਾਂ ਚੱਲਣ ਡਿਆ ਵਾ।
ਉਹ ਨਹੀਂ, ਸਾਂਭ ਲਊ ਸਾਰਾ ਕੰਮ, ਬਥੇਰੀ ਤਨਖਾਹ ਵਾ।
ਵੇਖ ਲਓ ਫਿਰ।
ਚੱਲ ਜਾਣਾ ਵਾ, ਨਾਲੇ ਗੱਡੀ ਆਜੂ ਨਵੀਂ ਘਰ ਗੱਡੀ।
ਹੂੰ। ਨਹੀਂ, ਗੱਡੀ ਦੇ ਤੇ ਬੜੇ ਸੁੱਖ ਹੋ ਜਾਣਾ।
ਨਾਲੇ ਗੱਡੀ ਲੋਡ ਕਿੰਨੀ ਆ।
ਆਹੋ, ਵਾਂਡੇ ਵੁੰਡੇ ਜਾਇਆ ਕਰਾਂਗੇ।
ਨਾਲ ਸਾਰਾ ਪਰਿਵਾਰ ਇਕੱਠਾ ਚੱਲ ਜਾਂਦਾ।
ਹਾਂ।
ਇੱਦਾਂ ਮੋਟਰਸਾਈਕਲ 'ਤੇ ਜਾਂਦੇ ਕਿੱਦਾਂ ਘੱਟਾ ਮਿੱਟੀ ਹੈ।
ਨਹੀਂ ਨਹੀਂ, ਬਹੁਤ ਔਖਾ ਮੋਟਰਸਾਈਕਲ ਦਾ ਤੇ।
ਹੂੰ।
ਆਪੋ ਆਪਣੀਆਂ ਸਕੂਟਰੀਆਂ ਤੇ ਇਦਾਂ ਤੇ ਜਾਇਆ ਜਾਂਦਾ ਵਾ, ਜਦੋਂ ਵਾਂਢੇ ਜਾਣਾ ਔਖਾ ਲੱਗਦਾ।
ਨਹੀਂ, ਜਦੋਂ ਵਿਆਹ ਵੂਹ ਜਾਣਾ ਹੁੰਦਾ ਸਾਰੇ ਕੱਪੜੇ ਖਰਾਬ ਹੋ ਜਾਂਦੇ ਮੋਟਰਸਾਈਕਲ ਦੇ।
ਆਹੋ, ਨਹੀਂ ਚੱਲ ਵਧੀਆ, ਨਾਲੇ ਸਮਰੀਤ ਨੂੰ ਵੀ ਹੁਣੀ ਵੀ ਸਕੂਲੇ ਜਾਇਆ ਕਰਨਗੇ।
ਆਹ ਤੂੰ ਪਹਿਲਾਂ ਸਕੀਮ ਲਾਈ ਜਾ।
ਸਕੀਮਾਂ ਕੀ ਲਾਵਾਂ, ਨਿਆਣੇ ਆ ਕੇ ਦੱਸਦੇ, ਕਹਿੰਦੇ ਸਾਡੇ ਜਿਹੜੀਆਂ ਸਹੇਲੀਆਂ ਸੁਹੇਲੀਆਂ ਉਹ ਆਉਂਦੀਆਂ, ਉਹਨਾਂ ਦੇ ਮੰਮਾ ਪਾਪਾ ਛੱਡਣ ਆਉਂਦੇ ਆ।
ਆਹੋ, ਨਿਆਣੇ ਵੀ ਉੱਥੋਂ ਲਿਆਉਣੇ ਪੈਂਦੇ ਆ, ਬੱਸ ਲਗਾ ਆਉਂਦਾ ਨਹੀਂ ਛੱਡਣਾ।
ਹਾਂ। ਚਲੋ ਕੋਈ ਗੱਲ ਨੀ।
ਕੋਈ ਨਹੀਂ, ਲਿਆਉਣਾ ਦਵਾਈ।
ਹਾਂ, ਚਲੋ ਠੀਕ ਆ ਫਿਰ, ਮੈਂ ਵੇਖਾਂ ਕੰਮ ਕਰ।
ਚੰਗਾ, ਚਲੋ ਠੀਕ ਹੈ, ਮੈਂ ਬੰਨ੍ਹਦਾ ਪੱਗ ਪੁੱਗ।
ਠੀਕ ਆ।
ਹੂੰ।
ਮਨ ਜੋੜ ਲੈ।
ਮੰਮੀ, ਜੋੜ ਲਏ ਕੱਪੜੇ?
ਮਨਪ੍ਰੀਤ, ਮੰਨਾ ਕੀ ਕਹਿਣ ਡਿਆ ਸੀ ਤੈਨੂੰ?
ਮਨਜੋਤ ਕਹਿਣ ਡੇ ਵੀ ਗੱਡੀ ਲੈ ਲਈਏ, ਸਲਾਹ ਕਰਨ ਡੇ ਆ।
ਬਹੁਤ ਸੋਹਣੀ ਗੱਲ ਵਾ, ਲੈ ਲਓ ਧੀਏ, ਉਹ ਗੱਡੀ ਨਾਲ ਦੀ ਤਾਂ ਮੌਜ ਨਹੀਂ ਗੀ।
ਆਹੋ, ਕਹਿੰਦੇ ਆਪਣਾ ਸੰਦ ਹੋ ਜਾਊਗਾ ਤੇ।
ਕਿਤੇ ਮੈਂ ਆਹ, ਕਿਤੇ ਮੈਂ ਵੀ ਵਾਂਢੇ ਚਲੀ ਜਾਊਂ ਨਾਲ ਮੁੰਡਿਆਂ ਨਾਲ ਬਹਿ ਕੇ।
ਆਹੋ, ਕਿ ਉਹ ਤੇ ਜਾਣਾ ਹੀ ਆ ਫਿਰ।
ਆਹੋ, ਤੇ ਮੈਨੂੰ ਬੜਾ ਚਾਅ ਚੜਿਆ, ਸ਼ੁਕਰ ਵਾ, ਗੱਡੀ ਲੈ ਲਓ।
ਹੂੰ। ਹੂੰ, ਸਲਾਹ ਤੇ ਦੋਵਾਂ ਭਰਾਵਾਂ ਨੇ ਪਹਿਲਾਂ ਹੀ ਕਰ ਲਈ ਆ।
ਚੰਗਾ ਹੋਇਆ ਨਾ, ਦੋਵਾਂ ਨਾਲ ਰਲ ਕੇ ਲੈ ਲੈਣੀ ਆ।
ਆਹ ਹਾਂ, ਤੇ ਹੁਣ ਤੇ ਬਸ ਪੁੱਛਣ ਹੀ ਡਏ ਆ।
ਹਾਂ। ਅੱਛਾ, ਲੈ ਲਓ। ਬਹੁਤ।
ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਲੈ ਲਓ ਲੈ ਲਓ, ਅਸੀਂ ਕਿਹੜਾ ਮਨਾ ਕਰਨ ਡੇ ਤੁਹਾਨੂੰ।
ਹਾਂ, ਲੈ ਲਓ।
ਹੂੰ। ਚਲੋ ਕਰੋ ਰਮਾਨ, ਮੈਂ ਫਿਰ ਰੱਖ ਲਾਂ ਕੱਪੜੇ ਕੁਪੜੇ।
ਰੱਖ।
ਸਤਿ ਸ਼੍ਰੀ ਅਕਾਲ ਮੰਮੀ।
ਸ਼ੁਕਰ ਵਾ, ਧੰਨ ਭਾਗ ਮੇਰੀ ਕੁੜੀ ਆਈ ਆ।
ਹੋਰ?
ਸੁਣਾ ਧੀਏ, ਮੇਰਾ ਬੜਾ ਜੀ ਕਰਦਾ ਸੀ ਤੈਨੂੰ ਮਿਲਣ ਨੂੰ।
ਹਾਏ ਮੰਮੀ, ਤੇਰਾ ਜੀ ਕਰਨ ਡਿਆ ਸੀ ਤੇ ਮੇਰਾ ਆਪ ਬੜਾ ਜੀ ਕਰਨ ਡਿਆ ਸੀ, ਤੇ ਤਾਂ ਕਰਕੇ ਮੈਂ ਤਾਂ ਤੈਨੂੰ ਮਿਲਣ ਆ ਗਈ ਆ।
ਮੇਰਾ ਬੜਾ ਜੀ ਕਰਦਾ। ਚੰਗਾ ਹੋਇਆ।
ਤੇ ਦਿਖਣ ਨਹੀਂ ਡਈਆਂ ਭਾਬੀਆਂ, ਕਿੱਥੇ ਆ?
ਇੱਥੇ ਹੀ ਕਿਤੇ ਹੋਣੀਆਂ ਵਾ, ਮਾਰਦੀ ਆਵਾਜ਼। ਨੀ ਗੋਪੀ, ਮਨਪ੍ਰੀਤ, ਬਾਹਰ ਕੁੜੀ ਆਈ ਆ, ਉਹ ਨੀ।
ਚਲ ਮੰਮੀ ਆ ਜਾਂਦੀਆਂ ਵਾ, ਓਨਾ ਚਿਰ ਆਪਾਂ ਗੱਲਾਂ ਬਾਤਾਂ ਕਰਦੇ। ਹੋਰ ਮੰਮੀ ਕੀ ਹਾਲ ਆ?
ਠੀਕ ਹੈ, ਤੂੰ ਆਪਣੇ ਪਰਿਵਾਰ ਦੀ ਸੁਣਾ।
ਉਹ ਵੀ ਠੀਕ ਠਾਕ ਆ।
ਹੋਰ?
ਲੈ ਦੀਦੀ ਆਏ ਆ। ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ।
ਕਿੱਥੇ ਵੜੀਆਂ ਤੁਸੀਂ?
ਅੰਦਰ ਹੀ ਗਏ ਤੇ
ਤੁਹਾਡਾ ਤੇ ਬਾਬਾ ਕੰਮ ਹੀ ਨਹੀਂ ਮੁੱਕਦਾ ਤੇ।
ਕੰਮ ਕਿੱਥੋਂ ਮੁੱਕਦਾ, ਕੋਠੀਆਂ ਦੇ ਵਿੱਚ ਅੰਦਰੇ ਅੰਦਰ ਹੀ ਰਹੀਦਾ ਵਾ ਸਗੋਂ।
ਤੇ ਮੈਂ ਸਾਰਾ ਕੰਮ ਕਰਕੇ ਤੁਹਾਨੂੰ ਮਿਲਣ ਵੀ ਆ ਗਈ ਆ।
ਮੇਰਾ ਫਿਰ ਉਹ ਨਿਆਣੇ ਦੇ ਕਰਕੇ ਲੇਟ ਹੋ ਜਾਂਦਾ, ਸਮਰੀਨ ਨੂੰ ਸਕੂਲੇ ਘੱਲਿਆ ਤੇ ਫਿਰ ਬਾਅਦ ਵਿੱਚ ਕੰਮ ਸ਼ੁਰੂ ਕੀਤਾ।
ਠੀਕ ਆ।
ਤੇ ਤੁਸੀਂ ਤੁਰ ਕੇ ਆ ਗਏ?
ਫਿਰ ਮੈਂ ਤੁਰ ਕੇ ਆ ਗਈ, ਮੈਂ ਫਿਰ ਮੈਂ ਕਿਹਾ ਚੱਲ ਕੀ ਫੋਨ ਕਰਨਾ ਵਾ।
ਲੈ ਤੁਸੀਂ ਫੋਨ ਕਰ ਦਿੰਦੇ ਤੇ ਵਾਵਾ ਲੈ ਆਉਣਾ ਸੀ ਅੱਗੋਂ ਜਾ ਕੇ।
ਮੈਂ ਕਿਹਾ ਚੱਲ ਕੋਈ ਗੱਲ ਨੀ, ਮੈਂ ਆਪ ਹੀ ਚੱਲ ਜਾਣੀ, ਠੰਡ ਬੜੀ ਆ।
ਆਹੋ, ਤੇ ਕਿਹਾ ਹੋਣਾ ਵਾ ਕਿ ਜਾ ਕੇ ਵੇਹਨੇ ਆ ਕੀ ਕਰਦੀਆਂ।
ਛਾਪਾ ਮਾਰਦੀ ਆ, ਮੈਂ ਤੇ ਇਹੋ ਸੋਚਿਆ ਸੀ ਵੀ ਚੱਲ ਵੇਹਨੀ ਆ ਭਲਾ ਕੀ ਕਰਨ ਡਈਆਂ ਵਾ।
ਹਾਂ, ਚਲੋ ਮੰਮੀ ਆ ਜਾਓ ਫਿਰ ਅੰਦਰ ਬਈਏ ਕਿ ਇੱਥੇ ਬਹਿਣਾ ਵਾ?
ਚੱਲ ਇੱਥੇ ਧੁੱਪ ਚੰਗੀ ਸੀ।
ਅੱਛਾ, ਚਲੋ ਆ ਜਾਓ ਦੀਦੀ ਤੁਸੀਂ ਫਿਰ ਪਾਣੀ ਧਾਣੀ ਪੀ ਕੇ ਫਿਰ ਆਉਨੇ ਆ ਇੱਥੇ।
ਆਵਾਜ਼ ਮਾਰੀ ਤੇ ਗੋਪੀ ਬਾਹਰ ਤੀਕਰ ਨਹੀਂ ਆਈ। ਆਪਣੇ ਭੈਣ ਭਰਾ ਆ ਜਾਣ ਤਾਂ ਉਹਨਾਂ ਨੂੰ ਮੋਟਰਸਾਈਕਲ ਤੋਂ ਲਾਹੁਣ ਤੱਕ ਜਾਂਦੀ ਤੇ ਇਹੋ ਸਮਝਿਆ ਨਾ ਉਹਦੀ ਧੀ ਆਈ ਆ।
ਦੀਦੀ, ਕਰਨਾ ਕੀ ਕੰਮ ਦਾ, ਸਵੇਰੇ ਸਵੇਰੇ ਉੱਠ ਕੇ ਜਦੋਂ ਚਾਹ ਪੈਣ ਪੀਣ ਬਈਦਾ ਵਾ ਤੇ ਰਜਾਈਆਂ 'ਚ ਕਿੰਨਾ ਚਿਰ ਬੈਠੇ ਰਹੀਦਾ, ਫਿਰ ਉਤੋਂ ਆਹ ਫੋਨ ਫੜ ਲਈਦੇ ਆ, ਇੰਨਾ ਟਾਈਮ ਵੇਸਟ ਹੁੰਦਾ ਨਾ, ਸਵੇਰੇ ਸਵੇਰੇ ਕੰਮ ਹੀ ਨਹੀਂ ਨਿਬੜਨ ਤੇ ਆਉਂਦਾ।
ਏਦਾਂ ਹੀ ਆ, ਸਿਆਲੀ ਦਿਨਾਂ 'ਚ ਨਹੀਂ ਕੰਮ ਨਿਬੜਦਾ, ਗਿਆਰਾਂ ਗਿਆਰਾਂ ਵੱਜ ਜਾਂਦੇ ਆ ਆਉਂਦੇ।
ਤੇ ਹੋਰ ਜਦੋਂ ਨੂੰ ਵੇਖੀਦਾ ਵਾ, ਇਹ ਕਹਿਣਗੇ ਸਾਰੇ ਜਣੇ, ਆਪ ਤੇ ਡਿਊਟੀ ਤੇ ਚਲ ਜਾਂਦੇ ਆ ਤੇ ਮੰਮੀ ਕਹੂਗੇ ਰੋਟੀ ਲੇਟ ਹੋ ਗਈ ਆ ਤੇ ਟਾਈਮ ਵੇਖੋ ਤੇ ਕਿੰਨੇ ਲੇਟ ਹੋਈ ਤੇ ਹੋਈਦਾ।
ਲੇਟ ਹੋਈ ਜਾਈਦਾ, ਪਤਾ ਪਹਿਲਾਂ ਸਵੇਰੇ ਠਰੂ ਠਰੂ ਕਰੀਦਾ ਵਾ, ਰਜਾਈਆਂ 'ਚ ਵੜੇ ਹੋਈਦਾ ਵਾ, ਜਦੋਂ ਨੂੰ ਧੁੱਪ ਨਿਕਲ ਆਉਂਦੀ ਆ ਉਦੋਂ ਨੂੰ ਜੀਅ ਕਰਦਾ ਵੀ ਬਾਹਰ ਨੂੰ ਨੱਠੀਏ।
ਹਾਂ। ਆਹੋ, ਤੇ ਇੱਕ ਹੋਰ ਜਦੋਂ ਹਜੇ ਜ਼ਿਆਦਾ ਧੁੱਪ ਧੁੰਦ ਪਿਆ ਕਰਨੀ ਆ ਉਦੋਂ ਤੇ ਹੋਰ ਕੁਛ ਨੀ ਕੰਮ ਨਿਬੜਿਆ ਹੀ ਨਹੀਂ ਕਰਨਾ।
ਮੁਸ਼ਕਲ ਹੋ ਜਾਣਾ। ਤੇ ਗੋਪੀ ਕਿੱਥੇ ਚਲ ਗਈ, ਹਜੇ ਤੱਕ ਆਈ ਨੀ ਗੀ।
ਪਤਾ ਨੀ ਉਧਰ ਫੋਨ ਆਉਣ ਡਿਆ ਸੀਗਾ ਉਹਨਾਂ ਦਾ, ਵੀਡੀਓ ਕਾਲ ਤੇ ਲੱਗੇ ਸੀਗੇ।
ਠੀਕ ਆ।
ਤੇ ਫਿਰ ਮੈਂ ਦੱਸਿਆ ਹੀ ਨਹੀਂ, ਆ ਹੀ ਗਏ ਤੁਸੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਕਦੋਂ ਆਏ। ਮੈਂ ਨਾ ਫੋਨ ਤੇ ਲੱਗੀ ਸੀਗੀ, ਮੈਂ ਭਤੀਜੇ ਦਾ ਫੋਨ ਆਉਣ ਡਿਆ ਸੀ ਬਾਹਰੋਂ।
ਅੱਛਾ ਠੀਕ ਆ, ਠੀਕ ਠਾਕ ਸਾਰੇ?
ਹਾਂ। ਹਾਂ, ਠੀਕ ਠਾਕ।
ਚਲੋ ਮੈਂ ਕਿਹਾ ਪਤਾ ਨੀ ਕਿੱਥੇ ਵੜੀਆਂ, ਨਿਕਲੀਆਂ ਨੀ ਬਾਹਰ।
ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ ਨਾ, ਜੇ ਮੈਂ ਪਤਾ ਲੱਗਦਾ ਫਿਰ ਤੇ ਮੈਂ ਆ ਹੀ ਜਾਣਾ ਸੀਗਾ।
ਠੀਕ ਆ, ਹੋਰ ਸੁਣਾਓ?
ਹੋਰ ਵਧੀਆ, ਤੁਸੀਂ ਸੁਣਾਓ?
ਆਪ ਤੇ ਭਾਬੀ ਜੀ ਤੁਸੀਂ ਆਉਂਦੇ ਨੀ ਕਿਤੇ।
ਆਉਂਦੇ ਏਦਾਂ ਹੀ ਟਾਈਮ ਹੀ ਨਹੀਂ ਲੱਗਦਾ।
ਤੁਹਾਨੂੰ ਕਿੱਥੋਂ ਟਾਈਮ ਲੱਗਣਾ ਵਾ, ਮੈਂ ਜੋ ਹੈਗੀ ਆ ਉਹਨੂੰ।
ਮੈਂ ਤੇ ਉਹ ਜਦੋਂ ਦਾ ਬੁਟੀਕ ਖੋਲਿਆ ਵਾ ਨਾ, ਬਸ ਉੱਥੋਂ ਗੇੜਾ ਲਾ ਕੇ ਇੱਥੇ ਘਰ ਤੇ ਔਖਾ ਜਿਹਾ ਹੀ ਹੋ ਗਿਆ ਵਾ।
ਮੇਰੇ ਤੇ ਹੁਣ ਪੇਕੇ, ਮੇਰਾ ਤੇ ਜੀਅ ਕਰ ਪੈਂਦਾ ਮਿਲਣ ਨੂੰ, ਭਰਾਵਾਂ ਦਾ ਵੀ ਕਿਤੇ ਜੀਅ ਵੀ ਕਰਦਾ ਆਉਣ ਨੂੰ।
ਨਹੀਂ ਨਹੀਂ, ਹੁਣ ਅਸੀਂ ਵੀ ਆਉਣਾ ਵਾ, ਨਿਆਣਿਆਂ ਨੂੰ ਛੁੱਟੀਆਂ ਪੈਂਦੀਆਂ ਨਾ ਤੇ ਫਿਰ ਆਪਾਂ ਸਾਰੇ ਇਕੱਠੇ ਹੋ ਕੇ ਆਵਾਂਗੇ।
ਚਲੋ ਤੁਸੀਂ ਆਪ ਤੇ ਆਉਣਾ ਨੀ ਤੇ ਭਰਾਵਾਂ ਨੂੰ ਘਲਾ ਦਿਆ ਕਰੋ, ਉਹੀ ਵਿਚਾਰੀ ਆ ਜਾਇਆ ਕਰਨ।
ਨਹੀਂ, ਅਸੀਂ ਵੀ ਆਉਣਾ, ਆਇਆ ਕਰਾਂਗੇ, ਆਉਣਾ ਕਿਉਂ ਨਹੀਂ ਅਸੀਂ ਵੀ।
ਤੇ ਵੈਸੇ ਵੀ ਅਸੀਂ ਸਲਾਹ ਕਰਨ ਡੇ ਗੱਡੀ ਲੈਣ ਦੀ, ਤੇ ਕੋਈ ਨੀ, ਆਪਾਂ ਨਵੀਂ ਗੱਡੀ ਕਢਾ ਲੈਣੀ ਆ ਥੋੜੇ ਦਿਨਾਂ ਤੱਕ ਹੀ।
ਲੈ ਫਿਰ ਤੇ ਵਧੀਆ, ਵਧਾਈਆਂ ਹੋਣ।
ਆਹੋ, ਅਜੇ ਦੋਵੇਂ ਭਰਾ ਡਏ ਸੀ ਸਲਾਹ ਕਰਨ, ਤੇ ਸਲਾਹ ਹੋਣ ਡਈ ਸੀਗੀ ਕਿ ਭਾਜੀ ਦੇ ਖਰਚੇ ਦੇ ਵਿੱਚੋਂ ਗੱਡੀ ਨਿਕਲ ਜੂਗੀ ਨਵੀਂ, ਤੇ ਇਹ ਫਿਰ ਘਰ ਦਾ ਵੇਖੀ ਜਾਣਗੇ।
ਹੂੰ। ਅੱਛਾ। ਤੇ ਜੇ ਮੇਰੇ ਵੀਰ ਤਰੱਕੀ ਕਰਨ ਤੇ ਮੈਨੂੰ ਤੇ ਖੁਸ਼ੀ ਹੋਣੀ ਆ। ਚਲੋ ਗੱਡੀ ਲੈ ਕੇ ਆਇਓ ਫਿਰ ਸਾਰੇ ਜਾਣੇ।
ਨਹੀਂ, ਫੇਰ ਤੇ ਅਸੀਂ ਆ ਜਾ ਕਰਨਾ ਝੱਟ ਹੀ ਆ, ਤੇ ਹੁਣ ਮੋਟਰਸਾਈਕਲਾਂ ਕਰਕੇ ਨਹੀਂ ਆਇਆ ਜਾਂਦਾ।
ਚੱਲ ਹੁਣ ਚਾਹ ਵੀ ਪਿਆਏਂਗੀ ਕਿ ਸਾਰੀ ਦਿਹਾੜੀ ਗੱਲਾਂ ਹੀ ਕਰਦੀ ਰਹੇਂਗੀ?
ਨਹੀਂ, ਮੈਂ ਕਿਹਾ ਦੀਦੀ ਨੂੰ ਪਹਿਲਾਂ ਮੈਂ ਦੱਸਾਂ ਗੱਡੀ ਦਾ, ਫੇਰ ਹੀ ਜਾਂਦੀ ਆ। ਚੱਲ ਮੈਂ ਬਣਾਉਣੀ ਆ ਚਾਹ, ਤੁਸੀਂ ਮਾਰੋ ਫਿਰ ਗੱਪਾਂ।
ਹੋਰ ਗਏ ਨਿਆਣੇ ਸਕੂਲ?
ਹਾਂਜੀ ਗਏ ਵਾ। ਤੁਸੀਂ ਨੀ ਲਿਆਂਦਾ ਮੁੰਡੇ ਨੂੰ ਨਾਲ?
ਉਹ ਵੀ ਸਕੂਲੇ ਗਿਆ।
ਅੱਛਾ।
ਤੇ ਮੈਂ ਕਿਹਾ ਚੱਲ ਮੈਂ ਕੱਲੀ ਹੋ ਨਹੀਂ, ਮੇਰਾ ਬੜਾ ਜੀਅ ਕਰਦਾ ਸੀ ਮੰਮੀ ਨੂੰ ਮਿਲਣ ਨੂੰ ਤੇ ਤੁਹਾਨੂੰ ਮਿਲਣ ਨੂੰ, ਤੇ ਮੈਂ ਕਿਹਾ ਚੱਲ ਮੈਂ ਮਿਲ ਹੀ ਆ।
ਨਹੀਂ, ਚੰਗਾ ਕੀਤਾ ਕਿ ਆ ਗਏ।
ਚੰਗਾ ਮੰਮੀ, ਫਿਰ ਮੈਂ ਜਾਂਦੀ ਆ, ਹਨੇਰਾ ਹੋ ਜਾਣਾ, ਛੇ ਵਜੇ ਤੇ ਦਿਨ ਡੁੱਬ ਜਾਂਦਾ ਵਾ।
ਤੂੰ ਆਈ ਸਾਂ ਤੇ ਰਹਿੰਦੀ ਓ, ਕਦੀ ਨਹੀਂ ਤੂੰ ਆਣ ਕੇ ਰਹੀਓ, ਤੈਨੂੰ ਘਰ ਦੀ ਛੇਤੀ ਪਈ ਰਹਿੰਦੀ।
ਨਹੀਂ ਮੰਮੀ, ਨਹੀਂ ਰਿਹਾ ਨੀ ਗਾ ਸਰਨਾ, ਮੁੰਡਾ ਨੀ ਗਾ ਰਹਿੰਦਾ ਮੇਰੇ ਤੋਂ ਬਗੈਰ, ਤੇ ਉਹਨੇ ਆ ਜਾਣਾ ਸਕੂਲੋਂ ਤੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਜਾਂਦੀ ਆ।
ਵੀ ਜਾਂ ਕੋਈ ਪੈਸਾ ਲਿਆ ਕੇ ਦੇ, ਕੁੜੀ ਚੱਲੀ ਆ।
ਹਾਂਜੀ।
ਨਹੀਂ ਮੰਮੀ, ਮੈਂ ਨਹੀਂ ਪੈਸੇ ਲੈਣੇ, ਮਹਾਰਾਜ ਦਿੱਤਾ ਸਾਰਾ ਕੁਛ ਹੀ ਹੈਗਾ ਵਾ। ਬਸ ਤੁਸੀਂ ਏਦਾਂ ਮਿਲਦੇ ਵਰਤਦੇ ਰਹੋ ਤੇ ਹੱਸਦੇ ਖੇਡਦੇ ਰਹੋ, ਮੈਨੂੰ ਇੰਨਾ ਹੀ ਬੜਾ ਵਾ।
ਧੀਏ, ਮਾਪਿਆਂ ਦਾ ਪਿਆਰ ਹੁੰਦਾ, ਮਮਤਾ ਹੁੰਦੀ ਆ। ਧੀ ਲੈ ਕੇ ਮਾਪਿਆਂ ਨੇ ਜ਼ਰੂਰ ਧੀ ਨੂੰ ਤੁਰਦੀ ਖਾਲੀ ਨਹੀਂ ਘੱਲਣਾ ਤੇ ਦੇ ਕੇ ਘੱਲਣਾ।
ਕਿਆ ਮਨਪ੍ਰੀਤ, ਤੂੰ ਲਿਆ ਦੇ, ਮੇਰੇ ਤੋਂ ਤਾਂ ਪੰਜ ਸੌ ਰੁਪਈਆ ਸੀ ਤੇ ਉਹ ਉਹਦੇ ਲੈ ਗਿਆ, ਕਹਿੰਦਾ ਕੋਈ ਫੰਕਸ਼ਨ ਆ ਸਕੂਲ ਤੇ ਉੱਥੇ ਦੇਣਾ ਸੀਗਾ।
ਅੱਛਾ, ਕੋਈ ਨੀ, ਮੈਂ ਆ ਰੱਖੇ ਸੀਗੇ ਪੰਜ ਸੌ ਰੁਪਈਆ, ਮੈਂ ਦੇ ਦਿੰਦੀ।
ਰਹਿਣ ਦੇ ਮਨਪ੍ਰੀਤ, ਉਹ ਕੋਈ ਗੱਲ ਨਹੀਂ।
ਨਹੀਂ ਨਹੀਂ ਦੀਦੀ, ਫੇਰ ਕੀ ਆ।
ਨਹੀਂ ਫਿਰ ਥੋੜੇ ਦੇ ਦੇ, ਇੰਨੇ ਨਹੀਂ ਮੈਂ ਲੈਣੇ ਹੈਗੇ।
ਨਹੀਂ ਨਹੀਂ, ਆ ਵੇਖੋ ਹੁਣ ਮੇਰੇ ਕੋਲ ਬੱਜੇ ਪਏ ਸੀਗੇ। ਆ ਲਓ ਫੜੋ।
ਨਹੀਂ
ਲੈ ਫਿਰ ਕੀ ਆ, ਤੁਸੀਂ ਕਿਹੜਾ ਰੋਜ਼ ਆਏ।
ਫੜ ਲਈ, ਫੜ ਲਾ ਧੀਏ, ਪਿਆਰ ਵਾ ਤੇਰਾ, ਲੈ ਫੜ ਮੇਰੀ ਧੀ।
ਆ ਲਓ ਮੰਮੀ।
ਚੱਲ ਮੰਮੀ, ਪੈਸਿਆਂ ਦੀ ਤੇ ਕੋਈ ਲੋੜ ਹੀ ਨਹੀਂ, ਬਸ ਤੁਸੀਂ ਏਦਾਂ ਹੱਸਦੇ ਵੱਸਦੇ ਰਹੋ।
ਤੇ ਹੁਣ ਛੁੱਟੀਆਂ ਪੈਣਗੀਆਂ ਨਾ, ਤੇ ਫਿਰ ਲਾਇਓ ਨਿਆਣੇ ਲੈ ਕੇ।
ਇੰਨਾ ਨਹੀਂ ਫਿਰ ਕੋਈ ਨਹੀਂ, ਮੈਂ ਆਉਂਗੀ, ਹੁਣ ਜਾਵਾਂ, ਹਨੇਰਾ ਹੋ ਜਾਣਾ ਫਿਰ। ਹੈਂ।
ਤੇ ਕੋਈ ਨੀ, ਅਸੀਂ ਵੀ ਆਵਾਂਗੇ ਫਿਰ, ਹਨਾ ਦੀਦੀ, ਇਕੱਠੇ ਚੱਲਾਂਗੇ ਆਪਾਂ ਵੀ।
ਹਾਂ, ਗੱਡੀ ਲੈਣੇ ਨਾ ਫਿਰ ਅਸੀਂ ਆਉਂਦੇ ਹਾਂ ਤੁਹਾਡੇ ਕੋਲ।
ਚਲੋ ਠੀਕ ਆ।
ਆਹੋ, ਨਾਲ ਮੰਮੀ ਨੂੰ ਵੀ ਵਾਂਡੇ ਵਿਖਾਉਣੇ ਫਿਰ ਗੱਡੀ ਤੇ।
ਹਾਂ ਚੰਗਾ ਫਿਰ ਹੈਂ।
ਹਾਂ ਜੀ।
ਕੋਈ ਨੀ ਮੰਮੀ, ਤੁਸੀਂ ਬੈਠੇ ਰਹੋ ਹੈ ਇੱਥੇ।
ਆਹ
ਚੰਗਾ।
ਚੰਗਾ ਮੰਮੀ।
ਚੰਗਾ ਧੀਏ, ਸੁਖੀ ਵਸ। ਜਦੋਂ ਆਪਣਾ ਆ ਜਾਂਦਾ ਉਦੋਂ ਬੈਂਕ ਚੋਂ ਕਢਾ ਕੇ ਦੇ ਦਿੰਦੀ ਆ। ਕੁੜੀ ਆਉਂਦੀ ਆ ਤੇ ਆਲੇ ਟੋਲੇ ਕਰਦੀ ਆ, ਉਹਨੂੰ ਪੈਸਾ ਦੇਣ ਦਾ ਨਾਂ ਨਹੀਂ ਲੈਂਦੀ।
ਦੀਦੀ, ਆਪਣੇ ਘਰ ਵੱਲ ਕੋਈ ਗੱਡੀ ਆਉਣ ਡਈ ਆ, ਲੱਗਦਾ ਪ੍ਰਾਹੁਣੇ ਆ ਗਏ ਕੋਈ।
ਦੱਸਿਆ ਤਾਂ ਕਿਸੇ ਨੇ ਨੀ ਆਉਣ ਦਾ।
ਪਤਾ ਨਹੀਂ, ਗੱਡੀ ਤਾਂ ਆਪਣੇ ਘਰ ਨੂੰ ਹੀ ਆਉਣ ਡਈ ਆ।
ਚੱਲ ਵੇਖਦੇ ਆ ਨਾ ਕੌਣ ਆਉਂਦੇ ਆ।
ਚਲੋ ਆ ਜਾਓ। ਭਾਜੀ, ਗੱਡੀ ਕਿਹਦੀ ਆ?
ਗੱਡੀ ਮਨਪ੍ਰੀਤ ਆਪਣੀ ਲੈਣ ਦੀ ਏ।
ਅੱਛਾ, ਨਵੀਂ ਲੈ ਲਈ ਆ?
ਨਹੀਂ, ਚੱਲਦੀ ਗੱਡੀ ਲੈਣ ਦੀ ਮੈਂ, ਸਾਫ਼ ਆ ਗੱਡੀ। ਇਹ ਦੋਸਤ ਨੇ ਦੱਸ ਪਾਈ, ਮੈਂ ਚੱਲ ਇਹੋ ਲੈ ਜਾਂਦੇ।
ਹਾਂ।
ਨਹੀਂ, ਆਪਾਂ ਤੇ ਨਵੀਂ ਲੈ ਕਢਾਉਣੀ ਸੀਗੀ।
ਚੱਲ ਪੈਸੇ ਬਚ ਗਏ, ਉਹ ਕਿਤੇ ਹੋਰ ਪੈਸੇ ਵਰਤਾਂਗੇ।
ਆਹੋ, ਇਹ ਤੇ ਹੈ, ਪੈਸੇ ਬਚ ਗਏ, ਕੋਈ ਚੀਜ਼ ਆ ਜਾਣੀ ਹੋਰ।
ਹਾਂ, ਬੜੀ ਵਧੀਆ ਗੱਡੀ, ਗੱਡੀ ਸਾਫ਼ ਗੱਡੀ ਆ, ਵੇਖੋ ਤੁਸੀਂ।
ਚਲ ਠੀਕ।
ਹਾਂ, ਚੰਗਾ।
ਆਹ। ਮਾਤਾ, ਵਧਾਈ ਹੋਵੇ, ਗੱਡੀ ਲੈਣ ਮੈਂ।
ਬਹੁਤ ਸ਼ੁਕਰ ਸ਼ੁਕਰ ਵਧਾਈ ਸ਼ੁਕਰ ਵਾ, ਖੁਸ਼ੀ ਹੋ ਗਈ।
ਆਹ, ਗੱਡੀ ਲੈਂਦੀ, ਚੱਲਦੀ ਮਿਲ ਗਈ, ਵਧੀਆ ਗੱਡੀ ਮਿਲ ਗਈ।
ਚਲ ਚੰਗਾ ਹੋ ਗਿਆ, ਸੁੱਖ ਹੰਢਾਉਣੀ ਹੋਵੇ, ਮਹਾਰਾਜ ਤੁਹਾਨੂੰ ਭਾਗ ਲਾਵੇ।
ਆਹ, ਚੱਲ ਤੈਨੂੰ ਝੂਟੇ ਝੜ ਦਿਆ ਕਰਾਂਗੇ ਗੱਡੀ, ਹੁਣ ਠੰਡ ਤੋਂ ਬਚੇਂਗੀ ਸਿਆਲ।
ਹਾਂ ਚੱਲ ਚੜਾਂਗੀ, ਜਾਵਾਂਗੀ ਤੁਹਾਡੇ ਨਾਲ।
ਆਹ, ਚੱਲ ਠੀਕ ਆ, ਮੈਂ ਫਿਰ ਕੱਪੜੇ ਬਦਲਾਂ, ਤੂੰ ਵੇਖ ਗੱਡੀ ਗੁੱਡੀ।
ਚੰਗਾ।
ਚਾਚੂ, ਗੱਡੀ ਤੇ ਲਈ?
ਹਾਂ, ਨਹੀਂ ਯਾਰ, ਲੱਗਦਾ ਪ੍ਰਾਹੁਣਾ ਆਇਆ ਕੋਈ, ਅਜੇ ਲਈ ਤੇ ਨਹੀਂ ਤਾਂ ਲੈਣੀ ਹੈਗੀ ਆਪਾਂ ਆਪਾਂ ਨਵੀਂ ਕਢਾਉਣੀ ਸੀ, ਇਹ ਸੈਕਿੰਡ ਹੈਂਡ ਵਾ।
ਅੱਛਾ। ਅੱਛਾ।
ਆ ਵੇਨੇ ਪ੍ਰਾਹੁਣਾ ਆਇਆ ਲੱਗਦਾ ਕੋਈ।
ਤੁਸੀਂ ਪ੍ਰਾਹੁਣਾ ਆਇਆ ਕੋਈ?
ਨਹੀਂ, ਉਹਨਾਂ ਦਾ ਕੋਈ ਨਹੀਂ ਆਇਆ।
ਬਾਹਰ ਗੱਡੀ ਲੱਗੀ ਆ।
ਗੱਡੀ ਲੈਣ ਦੀ ਆਪਣੀ।
ਆਪਣੀ ਗੱਡੀ ਆ?
ਆਹੋ, ਗੱਡੀ ਲੈਣ ਦੀ।
ਆਪਾਂ ਤਾਂ ਨਵੀਂ ਕਢਾਉਣੀ।
ਯਾਰ ਫਰੈਂਡ ਹੀ ਉਹਨੇ ਦੱਸ ਪਾਈ ਮੈਨੂੰ, ਗੱਡੀ ਬੜੀ ਵਧੀਆ ਇਹ, ਵੇਖਣ ਗਏ ਸਾਫ਼ ਲੱਗੀ ਗੱਡੀ, ਮੈਂ ਲੈਣ ਦੀ ਬਲੈਰੋ।
ਆਹ ਗੱਡੀ ਵੇਖਣ ਨੂੰ ਲੱਗਣ ਦੀ ਵਧੀਆ ਵਾ।
ਆਹੋ, ਗੱਡੀ ਬੜੀ ਵਧੀਆ, ਮੈਂ ਫਿਰ ਵੇਖਣ ਕੇ ਲੈਣ ਦੀ, ਮੈਂ ਕਿਹਾ ਚੰਗੀ ਹੈ।
ਜੀ ਨਾ ਤੇਰੀ ਗੱਲ ਸੱਚੀ ਹੋ ਗਈ ਆ। ਇਹ ਮੈਨੂੰ ਕਹਿਣ ਡਿਆ ਗੱਡੀ ਤੁਸੀਂ ਲਈ ਆ।
ਨਹੀਂ, ਲੈ ਲਈ ਗੱਡੀ ਕੇ, ਲੈ ਕੇ ਵੇਖ, ਹਟਾ ਹੁਟਾ ਲੈ ਕੇ ਵਿੱਚ ਲਾ ਕੇ ਉਹਨੂੰ।
ਹਾਂ ਚੱਲ, ਅੱਛਾ ਸਾਹਮਣੇ ਗੱਡੀ ਮਾਰ ਕੇ ਆਉਂਦੇ ਆ।
ਆਹੋ, ਚਲਾ ਕੇ ਵੇਖੋ।
ਜੀਵਨ ਆ ਜੀ ਫਿਰ ਮਾਰਾਂਗੇ ਗੱਡੀ ਹੈਗਾ।
ਆਹੋ, ਗੱਡੀ ਤਾਂ ਤੁਹਾਡੀ ਆਪਣੀ ਆ ਗਈ।
ਹਾਂ
ਲਾਓ ਹੂਟੇ ਗੱਡੀਆਂ ਦੇ।
ਗੱਡੀ ਤੇ ਹੂਟਾ ਨਵੀਂ ਕਢਾਈ ਜਿਹੜੀ ਏਜੰਸੀ ਚੋਂ।
ਤੇ ਫਿਰ ਕੀ, ਗੱਡੀ ਵਧੀਆ ਵਾ।
ਵਧੀਆ ਵਾ, ਗੱਲ ਤੇ ਨਵੀਂ ਲੈਣ ਦੀ ਹੋਈ ਸੀਗੀ।
ਚੱਲ ਚੰਗੀ ਮਿਲ ਗਈ, ਫਿਰ ਕੀ ਆ, ਪੈਸੇ ਬਚ ਗਏ ਨਾਲੇ।
ਉਹੀ ਤੇ ਮੈਂ ਪੁੱਛਿਆ, ਮੈਂ ਕਿਹਾ ਮੈਂ ਸੈਕਿੰਡ ਹੈਂਡ ਕਾਹਤੋਂ ਲੈ ਲਈ, ਤੇ ਕਹਿੰਦੇ ਪੈਸੇ ਬਚ ਗਏ। ਤੇ ਮੈਂ ਕਿਹਾ ਉਹਨਾਂ ਦਾ ਕੀ ਕਰਨਾ, ਉਹ ਤਾਂ ਅੱਗੋਂ ਟਾਲ ਮਟੋਲੇ ਜੇ ਕਰੀ ਜਾਂਦੇ।
ਨਹੀਂ ਉਹ ਪੈਸੇ ਉਹਨਾਂ ਕੋਲ ਤੇ ਪੈਸੇ ਉਹਨਾਂ ਕੋਲ ਜਮ੍ਹਾਂ ਹੀ ਆ, ਜੋ ਲੋੜ ਲੈ ਲਾਂਗੇ।
ਹੇਰਾ ਫੇਰੀਆਂ ਤੇ ਕਰੀ ਜਾਂਦੇ ਆ। ਤੇ ਉਹਨਾਂ ਕੋਲ ਪੈਸੇ ਜਮ੍ਹਾਂ ਉਹਨਾਂ ਦੇਣਾ ਹੀ ਸਾਨੂੰ।
ਦੇਣੇ ਕਿਉਂ ਨਹੀਂ?
ਹੇਰਾ ਫੇਰੀਆਂ ਕਰਦੇ, ਤੁਹਾਨੂੰ ਸਮਝ ਨਹੀਂ ਲੱਗਦੀ।
ਉਹ ਤੇਰੇ ਦਿਮਾਗ ਪੁੱਠੀ ਸੋਚ ਸੋਚਦਾ ਵਾ। ਸਾਂਝਾ ਪਰਿਵਾਰ, ਇਹ ਚੀਜ਼ਾਂ ਬਣਨੀਆਂ ਤੇ ਬਣ ਲੈਣ ਦੇ।
ਮੈਂ ਕਿਹਾ ਨਹੀਂ, ਮੈਂ ਕਿਉਂ ਪੁੱਠਾ ਸੋਚਣਾ।
ਹਾਂ
ਇੱਕ ਦਿਨ ਪਹਿਲਾਂ ਵੀ ਮੰਮੀ ਨੇ ਵਹੁਟੀ ਵੇਖਣ ਜਾਣਾ ਸੀਗਾ ਤੇ ਦੀਦੀ ਨੂੰ ਕਹਿੰਦੇ ਪੈਸੇ ਦਿਓ, ਦੀਦੀ ਕਹਿੰਦੀ ਹੈ ਨਹੀਂ ਆ ਮੇਰੇ ਕੋਲ, ਤੇ ਮਨਪ੍ਰੀਤ ਤੂੰ ਦੇ ਦੇ।
ਉਹਦੇ ਕੋਲ ਨਾ ਉਹਦੇ ਕੋਲ ਨਾ ਹੋਣਗੇ।
ਤੇ ਉਦਣ ਨਾ ਹੋਣਗੇ, ਹੁਣ ਫੇਰ ਦੀਦੀ ਆਏ ਸੀਗੇ ਤੇ ਕਹਿੰਦੇ ਮਨ ਮਨਪ੍ਰੀਤ ਗੁਰਪ੍ਰੀਤ ਪੈਸੇ ਦੇ, ਮੰਮੀ ਨੇ ਕਿਹਾ, ਤੇ ਦੀਦੀ ਫੇਰ ਕਹਿੰਦੇ ਮੇਰੇ ਕੋਲ ਨਹੀਂ ਹੈਗੇ, ਉਹਦੇ ਲੈ ਗਿਆ ਵਾ। ਏਦਾਂ ਭਲਾ ਕਿ ਇਕੱਲਾ ਪੰਜ ਸੌ ਰੁਪਈਆ ਹੀ ਹੁੰਦਾ ਵਾ।
ਉਹ ਚੱਲ ਇੱਦਾਂ ਦਾ ਨਹੀਂ ਸੋਚੀਦਾ ਹੁੰਦਾ ਕੋਈ ਦਿਮਾਗ 'ਚ।
ਸੋਚੀਦਾ ਕਿਉਂ ਨਹੀਂ ਹੁੰਦਾ?
ਜਾਂ ਚਾਚੂ ਬਣਾ ਜਾ ਕੇ।
ਤੁਸੀਂ ਤੇ ਮੇਰੀ ਗੱਲ ਤੁਹਾਨੂੰ ਸਮਝ ਹੀ ਨਹੀਂ ਲੱਗਣੀ ਹੁੰਦੀ ਜੇ ਮੈਂ ਕੁਝ ਦੱਸਦੀ ਆ ਤੇ।
ਤੇ ਤੂੰ ਗੱਲ ਹੀ ਪੁੱਠੀ ਕਰਨੀ ਹੈ ਤੇ ਕੀ ਫਾਇਦਾ?
ਪੁੱਠੀ ਕਿਉਂ ਕਰਦੀ ਆ ਮੈਂ ਗੱਲ? ਸੱਚੀ ਆਹੀ ਵੇਖਿਓ ਗੱਲ, ਹੇਰਾ ਫੇਰੀਆਂ ਕਰਦੇ ਆ ਉਹ।
ਜਾਂ ਕੰਮ ਕੁੰਮ ਕਰ, ਨਾ ਸੋਚ ਇਹ ਦਿਮਾਗ ਪੁੱਠਾ ਸਿੱਧਾ।
ਚੱਲ ਮੈਨੂੰ ਕੀ ਨਹੀਂ ਸਮਝਣਾ ਤੇ ਨਾ ਸਮਝੋ।
ਹਾਂ ਪੁੱਠਾ ਸਿੱਧਾ ਸੋਚੀ ਜਾਂਦੀ ਹੈ।